ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ jaspreet singh attorney at law. ਬੜੀ ਇੰਪੋਰਟੈਂਟ ਖਬਰ ਹੈ ਜੀ ਉਹਨਾਂ ਵੀਰਾਂ ਲਈ ਜਿਹੜੇ ਟਰੱਕ ਚਲਾਉਂਦੇ ਨੇ। ਅਠਾਈ ਅਪ੍ਰੈਲ ਨੂੰ ਪ੍ਰੈਜ਼ੀਡੈਂਟ ਟਰੰਪ ਨੇ ਇੱਕ ਐਗਜ਼ੈਕਟਿਵ ਆਰਡਰ ਸਾਈਨ ਕੀਤਾ, ਜਿਹੜਾ ਕਿ ਟਾਰਗੇਟ ਕਰਦਾ ਕਮਰਸ਼ੀਅਲ trucking ਇੰਡਸਟਰੀ ਨੂੰ। ਇਸ ਐਗਜ਼ੈਕਟਿਵ ਆਰਡਰ ਦੇ ਰਾਹੀਂ ਟਰੰਪ ਨੇ ਇਹ ਡਿਪਾਰਟਮੈਂਟ ਆਫ ਟਰਾਂਸਪੋਰਟੇਸ਼ਨ ਨੂੰ ਡਾਇਰੈਕਟ ਕੀਤਾ ਕਿ ਜਿਹੜੇ ਬੰਦੇ ਇੰਗਲਿਸ਼ ਬੋਲ ਨਹੀਂ ਸਕਦੇ ਜਾਂ ਰੀਡ ਨਹੀਂ ਕਰ ਸਕਦੇ ਜਾਂ ਕਮਿਊਨੀਕੇਟ ਨਹੀਂ ਕਰ ਸਕਦੇ, ਉਹਨਾਂ ਨੂੰ ਟਰੱਕ ਚਲਾਉਣ ਤੋਂ ਰੋਕਿਆ ਜਾਵੇ, ਉਹਨਾਂ ਦੇ ਲਾਇਸੈਂਸ ਵਗੈਰਾ ਰੱਦ ਕੀਤੇ ਜਾਣ। ਸੋ ਇਹ ਜਿਹੜਾ ਆਰਡਰ ਹੈਗਾ, ਇਹਦੇ 'ਚ ਬੇਸਿਕਲੀ ਇਹ ਕਿਹਾ ਗਿਆ ਕਿ ਜਿਹੜੇ ਬੰਦੇ ਇੰਗਲਿਸ਼ ਨਾਲ ਇੰਨੇ ਜ਼ਿਆਦਾ ਫੈਮਿਲੀਅਰ ਨਹੀਂ ਹੈ, ਉਹ ਅਮਰੀਕਾ ਦੀ ਸੇਫਟੀ ਲਈ, ਰੋਡਸ ਦੀ ਸੇਫਟੀ ਲਈ, ਜਿਹੜੇ ਹੋਰ ਲੋਕ ਸੜਕਾਂ ਤੇ ਜਾਂਦੇ ਆ ਉਹਦੇ ਲਈ ਹੈਜ਼ਰਡ ਨੇ, ਤੇ ਜਿਨ੍ਹਾਂ ਨੂੰ ਅੰਗਰੇਜ਼ੀ ਦੇ ਵਿੱਚ ਪ੍ਰੋਬਲਮ ਹੈ, ਉਹਨਾਂ ਨੂੰ ਟਰੱਕ ਨਹੀਂ ਚਲਾਉਣਾ ਚਾਹੀਦਾ। ਹੁਣ ਇਹਦਾ ਬੈਕਗ੍ਰਾਉਂਡ ਇਹ ਆ ਵੀ ਜਿਹੜਾ ਇਹ ਅਹ, ਕੋਈ ਨਵਾਂ ਰੈਗੂਲੇਸ਼ਨ ਨਹੀਂ, ਨੱਬੇ ਸਾਲ ਪਹਿਲਾਂ ਇੱਕ ਲਾਅ ਪਾਸ ਹੋਇਆ ਸੀ ਅਮਰੀਕਾ 'ਚ ਜੁਲਾਈ ਉੱਨੀ ਸੌ ਸੈਂਤੀ 'ਚ, ਜਿਹਦੇ ਵਿੱਚ ਕਿ Federal Motor Carrier Safety Regulation establish ਕੀਤੇ ਗਏ ਸੀ, ਜਿਨ੍ਹਾਂ ਨੂੰ ਕਹਿੰਦੇ ਆ M F M C C R. ਇਹ ਜਿਹੜੇ ਰੈਗੂਲੇਸ਼ਨ ਹੈਗੇ ਆ, ਇਹਨਾਂ ਦੇ ਵਿੱਚ ਅੰਡਰ ਸੈਕਸ਼ਨ ਉਣਤਾਲੀ ਇਹਦਾ ਜਿਹੜਾ ਹੈਗਾ C F R ਤਿੰਨ ਨੌਂ ਇੱਕ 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 B ਦੋ, ਇਹ ਕਹਿੰਦਾ ਕਿ drivers must be able to read and speak English language sufficiently to converse with general public, understand highway traffic signs and signals, respond to official inquiries, and make entries on reports and records. ਸੋ ਇਹ ਬੇਸਿਕਲੀ ਉੱਨੀ ਸੌ ਸੈਂਤੀ ਦਾ ਲਾ ਜਿਹੜਾ ਕਿ ਰਿਕੁਆਇਰ ਕਰਦਾ ਕਿ ਅੰਗਰੇਜ਼ੀ ਜਿਹੜੀ ਆ ਉਹ ਇਫੈਕਟਿਵਲੀ ਆਉਣੀ ਚਾਹੀਦੀ ਆ, ਤੇ ਇਹਦੇ ਤਹਿਤ ਕਾਫੀ ਲੋਕਾਂ ਨੂੰ ਜਿਹੜੀਆਂ ਵਾਇਲੇਸ਼ਨਸ ਵਗੈਰਾ ਵੀ ਮਿਲਦੀਆਂ ਨੇ। ਡਾਟਾ ਇਹ ਸਾਈਟ ਕਰਦਾ ਹੈ ਕਿ ਤਕਰੀਬਨ ਇੱਕ ਲੱਖ ਤੋਂ ਉੱਪਰ ਲੋਕਾਂ ਨੂੰ ਪਿਛਲੇ ਸਾਲ ਇੰਗਲਿਸ਼ ਪ੍ਰੋਫੀਸ਼ੀਐਂਸੀ ਦੀਆਂ ਵਾਇਲੇਸ਼ਨ ਜਿਹੜੀਆਂ ਉਹ ਮਿਲੀਆਂ, ਤੇ ਚਾਰ ਹਜ਼ਾਰ ਤੋਂ ਉੱਪਰ ਜਿਹੜੇ ਹੈਗੇ ਡਰਾਈਵਰ ਉਹਨਾਂ ਦੇ ਲਾਇਸੈਂਸ ਵਗੈਰਾ ਜਿਹੜੇ ਆ ਉਹ ਸਸਪੈਂਡ ਕੀਤੇ ਗਏ। ਤੇ ਹੁਣ ਇਹ ਜਿਹੜਾ ਆਰਡਰ ਹੈ ਜ਼ਿਆਦਾ ਸੀਰੀਅਸ ਹੈ, ਕਿਉਂਕਿ ਅੱਗੇ ਸੀ ਵੀ ਸਿਰਫ ਵਾਇਲੇਸ਼ਨ ਹੀ ਮਿਲਦੀ ਸੀ ਜਾਂ ਤੁਹਾਨੂੰ ਟਿਕਟ ਦੇ ਦਿੰਦੇ ਸੀ। ਹੁਣ ਟਰੰਪ ਨੇ ਕਿਹਾ, ਜਿਹੜੇ ਸੈਕਟਰੀ ਆਫ ਟਰਾਂਸਪੋਰਟੇਸ਼ਨ ਆ, ਕਿ ਜਿਹੜੇ ਇਦਾਂ ਦੇ ਬੰਦੇ ਜਿਹਨਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ ਜਾਂ ਅੰਗਰੇਜ਼ੀ ਪੜ੍ਹ ਨਹੀਂ ਸਕਦੇ ਜਾਂ ਬੋਲ ਨਹੀਂ ਸਕਦੇ ਜਾਂ ਕਮਿਊਨੀਕੇਟ ਨਹੀਂ ਕਰ ਸਕਦੇ, ਉਹਨਾਂ ਨੂੰ ਜਿਹੜੀ trucking ਇੰਡਸਟਰੀ ਆ ਉਹਦੇ ਵਿੱਚ ਨਹੀਂ ਹੋਣਾ ਚਾਹੀਦਾ, ਉਹਨਾਂ ਦੇ ਲਾਇਸੈਂਸ ਵਗੈਰਾ ਜਿਹੜੇ ਆ ਉਹ ਕੈਂਸਲ ਹੋਣੇ ਚਾਹੀਦੇ ਆ। ਸੋ ਜਦੋਂ ਵੀ ਟਰੰਪ ਕੋਈ ਐਗਜ਼ੈਕਟਿਵ ਆਰਡਰ ਕਰਦੇ ਆ, ਉਹ ਸੀਰੀਅਸ ਹੁੰਦਾ। ਤੁਹਾਨੂੰ ਪਤਾ ਹੀ ਆ ਕਿ ਉਹਨਾਂ ਨੇ ਹੁਣ ਤੱਕ ਜਿੰਨੇ ਐਗਜ਼ੈਕਟਿਵ ਆਰਡਰ ਕੀਤੇ ਨੇ ਉਹ ਸਾਰੇ ਇਨਫੋਰਸ ਹੋਏ ਨੇ, ਚਾਹੇ ਕੋਰਟਾਂ ਨੇ ਸਟੇ ਕਰਦੇ ਬਾਅਦ ਚ, ਪਰ ਉਹਦੀ ਇਨਫੋਰਸਮੈਂਟ ਹੈਗੀ ਆ। ਸੋ ਆਪਣੇ ਕਾਫੀ ਲੋਕ trucking ਇੰਡਸਟਰੀ 'ਚ ਨੇ। ਸੋ ਹੁਣ ਇਹਨਾਂ ਨੇ ਪਾਵਰ ਦੇ ਦੇਣੀ ਆ ਕਿ ਜਦੋਂ ਵੀ ਤੁਹਾਨੂੰ ਬਾਹਰ ਕੋਈ ਟ੍ਰੈਫਿਕ ਵਾਇਲੇਸ਼ਨ ਲਈ ਰੋਕਦਾ ਹੈ ਜਾਂ ਅ, ਜਿਹੜੀ ਸਕੇਲਾਂ ਦੇ ਉੱਤੇ ਜਾਂ ਲੌਗ ਬੁੱਕਾਂ ਵਗੈਰਾ ਚੈੱਕ ਕਰਦੇ ਆ, ਉੱਥੇ ਇੰਗਲਿਸ਼ ਬਾਰੇ ਵੀ ਤੁਹਾਨੂੰ ਪੁੱਛਣਗੇ, ਤੇ ਜੇ ਇੰਗਲਿਸ਼ ਨਹੀਂ ਆਉਂਦੀ ਤਾਂ ਉੱਥੇ ਤੁਹਾਨੂੰ ਫਿਰ ਟਰੱਕ ਚਲਾਉਣ ਤੋਂ ਰੋਕਿਆ ਜਾ ਸਕਦਾ। ਇੰਪੋਰਟੈਂਟ ਖਬਰ ਆ, ਇਸ ਲਈ ਸਾਂਝੀ ਕਰ ਰਹੇ ਹਾਂ ਜੀ। ਸਤਿ ਸ਼੍ਰੀ ਅਕਾਲ।